ਕਿਉਂ ਦਲਿਤ ਪ੍ਰੋਫੈਸਰਾਂ ਦੀ ਜੌਬ ਕਰ ਦੇਣੀ? ਅੰਬੇਡਕਰ ਨੂੰ ਵੀ ਨਹੀਂ ਕਰਨ ਦਿੱਤੀ ਸੀ, ਉਹ ਵੀ ਕਾਲਜ ਦਾ ਪ੍ਰੋਫੈਸਰ ਸੀ।
ਸਰ, ਏਦਾਂ ਦਾ ਕੋਈ ਲਿਟੀਗੇਸ਼ਨ
ਤੇ ਕਾਲਜ ਦੀ ਸਾਰੀ ਮੈਨੇਜਮੈਂਟ ਨੇ ਕਿਹਾ ਕਿ ਦਲਿਤ ਅੰਬੇਡਕਰ ਪੜ੍ਹਾ ਨਹੀਂ ਸਕਦਾ, ਉਹਨੂੰ ਅਸਤੀਫਾ ਦੇਣਾ ਪੈ ਗਿਆ ਸੀ।
ਸਰ, ਇਸ ਤਰ੍ਹਾਂ ਵਿੱਚ
ਇਸ ਕਰਕੇ ਹੈ ਨਾ, ਦਲਿਤ ਤੋਂ ਇਸ ਕਰਕੇ ਮੈਚ ਨਹੀਂ ਕਰਦਾ। ਜੇ ਉਹ ਦਲਿਤ ਨਾ ਹੁੰਦਾ, ਸਿੱਧੂ ਹੁੰਦਾ, ਬਰਾੜ ਹੁੰਦਾ, ਫਿਰ ਉਹ ਮੈਚ ਕਰ ਜਾਣਾ ਸੀ। ਇਹਨੂੰ ਹਾਰਟ ਅਟੈਕ ਹੋ ਜਾਏ, ਇਹਨੂੰ ਦਿਲ ਦਾ ਦੌਰਾ ਪੈ ਜਾਏ, who is responsible?
ਬੱਚੇ ਛੋਟੇ ਆ ਸਰ ਜੀ, ਮੈਨੂੰ ਕਹਿੰਦੇ Court ਜਾ। ਸਰ, ਮੈਂ ਪੰਜਾਹ ਸੱਠ ਹਜ਼ਾਰ ਰੁਪਏ ਕਿੱਥੇ ਦਵਾਂਗਾ?
ਲਿਆਓ ਜੀ, ਕੀ ਹੈ ਜੀ ਤੁਹਾਡਾ ਨਾਮ?
Sukhbir Kaur, Under Secretary Higher Education.
Higher education.
ਹਾਂਜੀ।
ਕਿਆ ਲਿਖਿਆ ਜੀ ਇਹਦੇ ਚ?
ਇਸ ਤਨਖਾਹ ਦੀ ਲਿਖਿਆ ਜੀ ਸਰ, ਵੀ ਤਨਖਾਹ ਇਹ ਕਹਿ ਰਹੇ ਕਿ ਦਿੱਤੀ ਨਹੀਂ ਜਾ ਰਹੀ ਤਨਖਾਹ ਕਿਸੇ ਨੂੰ ਵੀ ਗੈਸਟ ਫੈਕਲਟੀ ਨੂੰ ਇਸ ਤਰ੍ਹਾਂ ਦਿੱਤੀ ਨਹੀਂ ਜਾ ਰਹੀ।
ਹਾਂਜੀ, ਕੰਮ ਲਿਆ ਜਾ ਰਿਹਾ,
ਕੰਮ ਲਿਆ ਜਾ ਰਿਹਾ।
ਸਰ
ਕੰਮ ਲਿਆ ਜਾ ਰਿਹਾ, ਤਨਖਾਹ ਨਹੀਂ ਦਿੱਤੀ ਜਾ ਰਹੀ।
ਤਨਖਾਹ ਦਾ ਸਰ ਅੰਡਰ ਕੰਸੀਡਰੇਸ਼ਨ ਹੈਗਾ ਸਰਕਾਰ ਤੇ ਵੀ ਜਿਹੜਾ ਫੈਸਲਾ ਹੋਗਾ ਫਿਰ ਇਹਨਾਂ ਤੇ ਵੀ ਲਾਗੂ ਹੋ ਜਾਏਗਾ ਜੋ ਸਾਰਿਆਂ ਤੇ ਹੋਏਗਾ।
ਸਰ, ਮੇਰਾ ਸੀਗਾ ਸਰ, ਜਿਹੜੇ ਬੰਦੇ ਇਫੈਕਟਡ ਨੇ, ਜਿਨ੍ਹਾਂ ਦੀ ਜਗ੍ਹਾ ਦੇ ਉੱਤੇ ਗਿਆਰਾਂ ਇਕਵੰਜਾ ਆਇਆ, ਉਹਨਾਂ ਦੀ ਤਨਖਾਹ ਰੋਕੀ, ਉਹ ਵੀ ਕੁਝ ਕਾਲਜਾਂ ਦੇ ਵਿੱਚ, ਬਾਕੀ ਕਾਲਜਾਂ ਦੇ ਵਿੱਚ ਪ੍ਰਿੰਸੀਪਲ ਨੇ ਜਾਰੀ ਕਰਤੀ। ਮੈਂ ਤਾਂ ਇਫੈਕਟਡ ਹੈ ਹੀ ਨਹੀਂ ਸੀ ਸਰ, ਕਿਉਂਕਿ ਮੈਂ ਦੋ ਦੋ ਹਜ਼ਾਰ ਸੋਲਾਂ ਚ ਕੇਸ ਜਿੱਤਿਆ ਸੀ।
ਹਾਂਜੀ, ਬਸ, ਹਾਂਜੀ।
ਸਰ, ਇੱਦਾਂ ਹੈਗਾ ਵੀ ਇਹ ਕਾਲਜ ਦੇ ਹਾਂਜੀ
ਜਿਹੜੀ ਤਨਖਾਹ ਰੋਕੀ ਗਈ, ਸਾਰੇ ਪੰਜਾਬ ਦੇ ਗੈਸਟ ਫੈਕਲਟੀ ਦੀ ਰੋਕੀ ਗਈ?
Sir, guest
Yes or no?
Sir, no.
No, ਇਹਨਾਂ ਦੀ ਰੋਕੀ ਗਈ।
ਨਹੀਂ ਸਰ, ਇਹ ਨਹੀਂ ਹੈਗੇ ਜੀ, ਮਤਲਬ ਕਿ ਸੌ ਡੇਢ ਸੌ ਬੰਦਾ ਹੈ ਜੀ ਜਿਹਦੀ ਤਨਖਾਹ ਰੁਕੀ ਹੈ।
ਇਹ ਨਾ ਕੱਲਿਆਂ ਤੇ ਨਹੀਂ ਹੈ।
ਜਿਸ ਤਰ੍ਹਾਂ ਕਿ ਸਰ ਆ ਇਹ ਕੋਰਟ ਸਰ, ਪਹਿਲਾਂ ਜਿਹੜੀ ਗਿਆਰਾਂ ਅਠਵੰਜਾ ਉਹ ਕੋਰਟ ਦੇ ਵਿੱਚ ਲਿਟੀਗੇਸ਼ਨ 'ਚ ਸੀ ਸਰ, ਠੀਕ ਹੈ ਜੀ। ਪਹਿਲਾਂ ਭਰਤੀ ਰੱਦ ਹੋ ਗਈ, ਫਿਰ ਬਹਾਲ ਹੋ ਗਈ। ਹੁਣ ਇਹ ਜਦੋਂ ਅਸੀਂ ਪੋਸਟਿੰਗਾਂ ਕੀਤੀਆਂ, ਉਹ ਸੈਂਕਸ਼ਨ ਪੋਸਟਾਂ ਤੇ ਹੀ ਜਾਣੇ ਸੀ ਬੰਦੇ, ਠੀਕ ਹੈ ਜੀ।
ਹੂੰ।
ਜਿਹੜੇ ਬੰਦੇ ਇਹ ਬੰਦੇ ਆ ਜਿਹੜੇ ਜੀ for the time stop gap arrangement ਲਈ ਲਾਏ ਹੋਏ ਸੀ ਬੰਦੇ ਕਿ ਫॉर the time being ਇਹਨਾਂ ਤੋਂ ਕੰਮ ਲਿਆ ਜਾ ਰਿਹਾ ਹੈ, ਠੀਕ ਹੈ ਜੀ, ਟੈਂਪਰੇਰੀ, ਠੀਕ ਹੈ ਜੀ। ਉਹ ਜਿਹੜੀ ਸੈਂਕਸ਼ਨ ਪੋਸਟ ਹੈ, ਜੋ ਉਹਨਾਂ ਨੂੰ ਤਨਖਾਹ ਦੇਣੀ ਆ, ਉਹ ਸੈਂਕਸ਼ਨ ਪੋਸਟ ਦੇ ਅਗੇਂਸਟ ਹੀ ਨਿਕਲਣੀ ਹੈ ਸਰ, ਠੀਕ ਹੈ ਜੀ। ਜਿਹੜੀ ਪੋਸਟ ਮੰਨ ਲਓ ਕੰਪਿਊਟਰ ਸਾਇੰਸ ਦੇ ਨੇ, ਕੰਪਿਊਟਰ ਸਾਇੰਸ ਦੇ ਵਿੱਚ ਪੰਜ ਪੋਸਟਾਂ ਨੇ, ਉਹਦੇ 'ਚ ਇੱਕ ਬੰਦਾ ਰੈਗੂਲਰ ਲੱਗਿਆ ਹੋਇਆ ਜੀ, ਦੋ ਇਸ ਤਰ੍ਹਾਂ ਦੇ ਗੈਸਟ ਫੈਕਲਟੀ ਲੱਗੇ ਹੋਏ ਨੇ, ਇੱਕ ਪਾਰਟ ਟਾਈਮ ਲੱਗਿਆ ਹੋਇਆ, ਠੀਕ ਹੈ ਜੀ। ਪੰਜ ਪੋਸਟਾਂ ਨੇ, ਪੰਜਾਂ ਦੇ ਬੰਦੇ ਲੱਗੇ ਹੋਏ। ਜੋ ਇਹ ਗਿਆਰਾਂ ਅਠਵੰਜਾ ਤੋਂ ਭਰਤੀ ਤੋਂ ਪਹਿਲਾਂ ਦੀ ਤਸਵੀਰ ਹੈ ਸਰ। ਗਿਆਰਾਂ ਅਠਵੰਜਾ ਦੀ ਭਰਤੀ ਹੋਈ ਜੀ, ਕਾਲਜ ਦੇ ਵਿੱਚ ਦੋ ਬੰਦੇ ਅਸੀਂ ਗਿਆਰਾਂ ਅਠਵੰਜਾ ਦੇ ਰੈਗੂਲਰ ਮੋਡ ਤੇ ਸਰ, ਰੈਗੂਲਰ ਮੋਡ ਤੇ ਅਸੀਂ ਗਿਆਰਾਂ ਅਠਵੰਜਾ ਦੇ ਬੰਦੇ ਉੱਥੇ ਪੋਸਟਡ ਕਰਦੇ, ਠੀਕ ਹੈ ਜੀ। ਹੁਣ ਉਹ ਜਿਹੜੀ ਪੋਸਟਿੰਗ ਹੋਈ ਹੈ ਜੀ, ਉਹ ਬੰਦੇ ਕਿਹੜੇ ਪੋਸਟਾਂ ਤੇ ਜਾਣਗੇ?
ਠੀਕ ਹੈ, ਉਹਦੀ ਤਨਖਾਹ ਦੀ ਦਿੱਕਤ ਆਊਗੀ ਜੀ, ਕਿਉਂਕਿ ਉਹਨਾਂ ਦਾ ਕੋਰਟ ਨੇ ਵੀ, ਹਾਈ ਕੋਰਟ ਨੇ ਵੀ ਕਿਹਾ ਹੋਇਆ ਕਿ ਉਹਨਾਂ ਦਾ ਰਾਈਟ ਬਣਦਾ ਹੈ ਪਹਿਲਾਂ ਰੈਗੂਲਰ ਪੋਸਟ ਤੇ ਰੈਗੂਲਰ।
ਉਹ ਕ- ਇਹ ਘਟਨਾ ਕਦੋਂ ਦੀ ਗੱਲ ਸਾਂਝੀ ਕਰ ਰਹੇ? ਕਿੰਨੇ ਸਾਲ ਹੋ ਗਏ ਇਸ ਗੱਲ ਨੂੰ?
ਕਿਹੜੀ ਸਰ?
ਹਾਂ, ਜਿਹੜੀ ਗਿਆਰਾਂ ਅਠਵੰਜਾ ਵਾਲੀ।
ਇਹ ਤਾਂ ਸਰ ਹੁਣ ਪੋਸਟਿੰਗ ਹੈ ਜੀ ਆਪਾਂ ਮਾਰਚ ਦੇ ਵਿੱਚ, ਜਦੋਂ ਇਹਦੀ
ਹੁਣ ਪੋਸਟਿੰਗ ਹੋਈ ਮਾਰਚ ਵਿੱਚ ਹੋਈ।
ਕਿੰਨੀ ਮਾਰਚ?
ਤਨਖਾਹ ਦੀ ਦਿੱਕਤ ਆਈ ਹੈ। ਹਾਂਜੀ,
ਕਿੰਨੀ ਤਰੀਕ?
ਮਾਰਚ ਸਰ ਐਗਜ਼ੈਕਟ ਤਾਂ ਨਹੀਂ, ਮਾਰਚ ਮਤਲਬ ਕਿ ਫਸਟ ਦੇ।
ਯਾਨੀ ਏਦਾਂ ਮੰਨ ਲਈਏ ਵੀ ਅਪ੍ਰੈਲ, ਮਈ, ਆਹ ਜੂਨ ਪੂਰਾ ਹੋ ਗਿਆ, ਅਗਲਾ ਜੁਲਾਈ, ਤਿੰਨ ਮਹੀਨੇ ਦੀ ਤਨਖਾਹ ਇਹਨਾਂ ਦੀ।
ਹਾਂਜੀ
ਹੁਣ ਜਿਹੜੇ ਉਹ ਬੰਦੇ ਆਏ ਗਿਆਰਾਂ ਅਠਵੰਜਾ, ਜਿਹੜੀਆਂ ਤੁਸੀਂ ਪੰਜ ਪੋਸਟਾਂ ਦੀ ਉਦਾਹਰਣ ਦਿੱਤੀ, ਉਹ ਬੰਦੇ ਕਿੱਥੇ ਫਿੱਟ ਹੋਏ ਜੀ?
ਜੀ ਸਰ। ਹਾਂਜੀ,
ਕਿਹੜੀਆਂ ਪੋਸਟਾਂ?
ਉਹ ਸਰ ਇਹਨਾਂ ਦੀ ਇਹ ਪੋਸਟਾਂ ਤੇ ਲੱਗੇ ਹੋਏ ਸੀ ਨਾ ਜਿਹੜੇ, ਇਹਨਾਂ ਦੀ ਪੋਸਟਾਂ ਤੇ ਸੈੱਟ ਹੋ ਗਏ।
ਹਾਂ, ਹੋ ਗਏ।
ਮੰਨ ਲਓ ਦੋ ਗੈਸਟ ਫੈਕਲਟੀ ਲੱਗੇ ਹੋਏ ਸੀ, ਠੀਕ ਹੈ ਜੀ, ਉਹ ਦੋ ਬੰਦੇ ਇਹਨਾਂ ਦੀਆਂ ਪੋਸਟਾਂ ਤੇ ਜਾਣਗੇ ਸਰ, ਤਾਂ ਕਰਕੇ ਸਰ ਇਹਨਾਂ ਦੀ ਪੇ ਦੀ ਦਿੱਕਤ ਆ ਰਹੀ ਹੈ।
ਹਾਂ ਹਾਂ। ਜਦੋਂ ਇਹ ਫਿੱਟ ਹੋ ਗਏ ਉੱਥੇ,
ਹਾਂਜੀ
ਫੋਨ ਬੰਦ ਕਰ, ਜਦੋਂ ਇਹ ਫਿੱਟ ਹੋਏ ਉੱਥੇ, ਬੰਦੇ ਫਿੱਟ ਹੋ ਗਏ, ਉਹਨਾਂ ਦੀ ਤਨਖਾਹ ਮਿਲਣ ਲੱਗ ਪਈ ਗਿਆਰਾਂ ਅਠਵੰਜਾ ਦੀ, ਇਹਨਾਂ ਦੀ ਰੋਕ ਦਿੱਤੀ ਗਈ।
ਹਾਂਜੀ, ਇਹਨਾਂ ਨੂੰ ਸਰ ਫਿਰ ਉਹੀ ਹੈ ਨਾ ਜੀ, ਸੈਂਕਸ਼ਨ ਪੋਸਟਾਂ ਹੀ ਹੁੰਦੀਆਂ ਸੀ, ਜਿੰਨੀਆਂ ਪੋਸਟਾਂ ਪੰਜ ਪੋਸਟਾਂ ਸੀ, ਪੰਜ ਉਹਨਾਂ ਦੇ।
ਹੱਲ ਕਿਆ ਹੈ ਇਹਦਾ?
ਹਾਂਜੀ, ਹਾਲੇ ਸਰ ਕੁਝ ਕਾਲਜਾਂ ਨੇ ਤਾਂ ਮਤਲਬ ਇਹ ਕੀਤਾ ਵੀ ਜਿਵੇਂ ਕਿਸੇ ਹੋਰ ਪੋਸਟ ਦੇ ਗਏ, ਜਿਵੇਂ ਹਿੰਦੀ ਦੀ ਪੋਸਟ ਹੈ ਜੀ, ਠੀਕ ਹੈ ਨਾ, ਉਹਦੇ ਪੋਸਟ ਦੇ ਗਏ ਤਾਂ ਉਹਨਾਂ ਨੂੰ ਕੁਛ ਨੂੰ ਤਨਖਾਹ ਦੇਤੀ।
ਹੱਲ ਕੀ ਹੈ? ਹਾਂ,
ਹੁਣ ਜੇ ਕਾਲਜ 'ਚ ਪੋਸਟ ਹੋਏਗੀ ਤਾਂ ਉਹਨਾਂ ਨੇ ਉਸ ਪੋਸਟ ਤੋਂ ਕਢਵਾ ਕੇ ਤਨਖਾਹ ਦੇਤੀ, ਮਤਲਬ ਕਿ ਇਹ ਕ੍ਰਾਈਟੇਰੀਆ।
ਤੁਹਾਡੇ ਕਾਲਜ ਕੋਈ ਪੋਸਟ ਨਹੀਂ ਹੈਗੀ ਤਾਂ ਇਹ ਬਿਨਾਂ ਤਨਖਾਹ ਤੋਂ ਕੰਮ ਕਰ ਰਹੇ?
ਸਰ ਐਕਸਕਿਊਜ਼ ਮੀ, ਮੈਂ ਥੋੜ੍ਹਾ ਜਿਹਾ ਸਮਝਾਵਾਂ
ਹਾਂ ਹਾਂ।
ਸਰ।
ਬਰੀਫ ਦੇ ਵਿੱਚ। ਸਰ ਏਦਾਂ ਹੈ, ਸਾਲ ਮੈਂ ਹਾਇਰ ਐਜੂਕੇਸ਼ਨ ਡਿਪਾਰਟਮੈਂਟ ਤੋਂ ਸੁਪਰਡੈਂਟ।
ਤੁਸੀਂ ਕੌਣ ਹੋ? ਤੁਸੀਂ ਇਕੱਠੇ ਆਏ ਹੋ ਤਿੰਨੇ?
ਹਾਂਜੀ ਹਾਂਜੀ ਇਕੱਠੇ।
ਹਾਂ।
ਸਰ ਬਰੀਫ ਕਰਨਾ ਚਾਹਾਂਗਾ ਵੀ ਸਾਲ ਦੋ ਹਜ਼ਾਰ ਦੋ ਤੋਂ ਰੈਗੂਲਰ ਅਪਾਇੰਟਮੈਂਟ ਨਹੀਂ ਸੀ ਹੋਈ। ਸਾਲ ਦੋ ਹਜ਼ਾਰ ਦੋ ਤੋਂ ਕੋਰਟ ਕੇਸ ਚੱਲ ਰਿਹਾ ਸੀ। ਉਸ ਤੋਂ ਬਾਅਦ ਪ੍ਰਿੰਸੀਪਲ ਨੂੰ ਅਖਤਿਆਰ ਦਿੱਤੇ ਗਏ ਵੀ ਤੁਸੀਂ ਕਾਲਜਾਂ ਦਾ ਕੰਮ ਪ੍ਰਭਾਵਿਤ ਨਾ ਹੋਵੇ ਤੇ ਗੈਸਟ ਫੈਕਲਟੀ ਨੂੰ ਰੱਖ ਲਿਆ ਜਾਵੇ।
ਹੂੰ
ਠੀਕ ਹੈ ਜੀ, ਗੈਸਟ ਫੈਕਲਟੀ ਰੱਖਣੀ ਸ਼ੁਰੂ ਕਰਤੇ ਦੋ ਹਜ਼ਾਰ ਦੋ ਦੇ ਵਿੱਚ।
ਹੂੰ
ਠੀਕ ਹੈ ਜੀ, ਜਦ ਤੱਕ ਰੈਗੂਲਰ ਬੰਦਾ ਨਹੀਂ ਆਏਗਾ ਇਹਨਾਂ ਨੂੰ ਨਹੀਂ ਕੱਢ ਸਕਦੇ।
ਹੂੰ
ਹੁਣ ਜਦੋਂ ਦੋ ਹਜ਼ਾਰ ਪੱਚੀ ਵਿੱਚ ਇਹਨਾਂ ਦੀ ਅਪਾਇੰਟਮੈਂਟਸ ਰੈਗੂਲਰ ਦੀ ਹੋਈ ਤੇ ਇਹਨਾਂ ਨੂੰ ਬਾਹਰ ਜਾਣਾ ਪੈਣਾ ਸੀਗਾ ਜੀ।
ਹੂੰ ਹੂੰ
ਠੀਕ ਹੈ ਜੀ, ਪਰ ਗਵਰਨਮੈਂਟ ਨੇ ਇਹਨਾਂ ਨੂੰ ਬਾਹਰ ਨਹੀਂ ਕੱਢਿਆ ਹੈਗਾ।
ਹੂੰ
ਉਹ ਕਹਿੰਦੇ ਅਸੀਂ ਨਹੀਂ ਕੱਢਾਂਗੇ। ਠੀਕ ਹੈ, ਤੇ ਸਰਕਾਰ ਕਹਿੰਦੀ ਹੈ ਵੀ ਅਸੀਂ ਇਹਨਾਂ ਨੂੰ ਵੀ ਐਡਜਸਟ ਕਰਾਂਗੇ।
ਹਾਂ ਹਾਂ।
ਹੁਣ ਜਿਹੜੇ ਗਿਆਰਾਂ ਸੌ ਅਠਵੰਜਾ ਆ ਗਏ ਨੇ, ਠੀਕ ਹੈ ਜੀ, ਉਹ ਇਹਨਾਂ ਦੀ ਪੋਸਟਾਂ ਤੇ ਆ ਗਏ ਨੇ, ਜਿਵੇਂ ਇਹਨਾਂ ਨੂੰ ਪ੍ਰਭਾਵਿਤ ਕਰਤਾ।
ਹੂੰ ਬਿਲਕੁਲ ਸਮਝ ਗਿਆ ਮੈਂ। ਹਾਂ ਹਾਂ।
ਠੀਕ ਹੈ ਸਰ, ਹੁਣ ਗਵਰਨਮੈਂਟ ਉਹਨਾਂ ਨੂੰ ਜਿਹੜੀ ਪ੍ਰਪੋਜ਼ਲ ਹੈ ਸਰਕਾਰ ਦੇ ਵਿਚਾਰ ਅਧੀਨ ਹੈ, ਵਿਦਇਨ ਮੈਨੂੰ ਲੱਗਦਾ ਹੈ ਛੇਤੀ ਇਹਦਾ ਸੌਰਟ ਆਊਟ ਹੋ ਜਾਏਗਾ ਸਰ,
ਹਾਂ,
ਹਾਂਜੀ।
ਤੇ ਇਹਨਾਂ ਨੂੰ ਤਨਖਾਹਾਂ ਮਿਲ ਜਾਣ।
ਬੋਲੋ ਜੀ।
ਸਰ ਨਹੀਂ ਸਰ, ਇਹ ਬਿਲਕੁਲ ਗਲਤ ਕਹਿ ਰਹੇ। ਮੈਂ ਬਾਰ-ਬਾਰ ਸਰ ਇਸ ਚੀਜ਼ ਨੂੰ ਰਿਪੀਟ ਕਰ ਰਿਹਾ, ਮੈਂ ਇਫੈਕਟਡ ਹੀ ਨਹੀਂ ਹੈਗਾ ਸਰ। ਜਦੋਂ ਕਿ ਮੈਂ ਸੀਨੀਅਰ ਸੀ ਦੋ ਹਜ਼ਾਰ ਸੋਲਾਂ ਚ ਆਪਣੇ ਐਸਸੀ ਕਮਿਸ਼ਨ ਵੱਲੋਂ।
ਸੀਨੀਅਰ ਦਾ ਝਗੜਾ ਤਾਂ ਹੀ ਹੋਇਆ ਨਾ ਤੁਹਾਡਾ।
ਸਰ ਇੱਕ ਮਿੰਟ ਜੀ, ਸਰ ਇੱਕ ਮਿੰਟ, ਮੈਨੂੰ ਹੁਣ ਗੱਲ ਕਰ ਲੈਣ ਦਿਓ ਤੁਸੀਂ।
ਸੁਣੀਏ ਆਪਾਂ ਜੀ ਇਹਨਾਂ ਨੂੰ ਸਮਝ।
ਸਰ ਮੇਰੀ ਗੱਲ ਗੱਲ ਵੀ ਸੁਣ ਲੈਣ ਦਿਓ, ਪੂਰੀ ਹੋਣ ਦਿਓ ਸਰ। ਆਹ ਸਰ ਮੇਰਾ ਡਿਪਾਰਟਮੈਂਟ ਹੈ, ਕਾਲਜ ਦਾ ਪ੍ਰੋਸਪੈਕਟਸ ਹੈ ਸਰ।
ਹੂੰ
ਇਹਦੇ ਵਿੱਚ ਮੈਂ ਸਰ ਦੇਖੋ ਆਹ ਹੈਗਾ ਜੀ, ਇਸ ਸਮੇਂ ਗਿਆਰਾਂ ਗਿਆਰਾਂ ਅਠਵੰਜਾ ਫਰਵਰੀ ਚ ਆਇਆ ਸਰ ਸਾਡੇ ਕਾਲਜ ਵਿਕਰਮ ਹਾਂਡਾ, ਤੇ ਮੈਂ ਹੋ ਗਿਆ ਸਰ ਦਸਵੇਂ ਨੰਬਰ ਤੇ ਹੁਕਮ ਚੰਦ।
ਹੂੰ
ਆਹ ਮੈਡਮ ਹੈ ਮੋਨਿਕਾ ਪਰਮਾਰ, ਇਹ ਪਿਛਲੇ ਸਰ ਦਸ ਸਾਲਾਂ ਤੋਂ ਮੇਰੇ ਤੋਂ ਇਸੀ ਤਰ੍ਹਾਂ ਆ ਰਿਹਾ, ਹਰ ਇੱਕ ਡਾਕੂਮੈਂਟ ਵਿੱਚ ਉਹਨਾਂ ਦਾ ਨਾਮ ਮੇਰੇ ਥੱਲੇ ਆ ਰਿਹਾ ਹੈ।
ਬਿਲਕੁਲ ਠੀਕ ਹੈ। ਹਾਂ ਹਾਂ
ਸਰ, ਇਹ ਬੰਦੀ ਇਫੈਕਟ ਹੋਈ ਹੈ, ਮੈਂ ਇਫੈਕਟ ਨਹੀਂ ਹੈਗਾ। ਮੇਰੀ ਤਾਂ ਪੋਸਟ ਹੈਗੀ ਹੈ, ਪਰ ਮੇਰੀ ਤਨਖਾਹ ਸਰ ਇਸ ਕਰਕੇ ਰੋਕਤੀ। ਮੇਰੇ ਜਿਹੜੇ ਉਸ ਸਮੇਂ ਡੀਡੀਓ ਪ੍ਰਿੰਸੀਪਲ ਆਏ ਸੀ ਡਾਕਟਰ ਸੁਖਵਿੰਦਰ ਸਿੰਘ, ਉਹਨਾਂ ਨੇ ਕੇਸ ਬਣਾ ਕੇ ਭੇਜਤਾ ਹਾਇਰ ਐਜੂਕੇਸ਼ਨ ਡਾਇਰੈਕਟਰ ਆਫਿਸ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਸੀਨੀਅਰਟੀ ਹੈ ਤੁਸੀਂ ਡਿਸਾਈਡ ਕਰਨੀ ਹੈ।
ਹੂੰ।
ਜਦੋਂ ਕਿ ਸਰ ਮੈਂ ਤੁਹਾਨੂੰ ਉਸ ਦਿਨ ਵੀ ਦਿਖਾਇਆ ਸੀ ਕਿ ਮੇਰੀ ਸੀਨੀਅਰਟੀ ਇਹ ਜਿਹੜੀ ਹੈ ਹਾਇਰ ਐਜੂਕੇਸ਼ਨ ਡਾਇਰੈਕਟਰੇਟ ਆਫਿਸ ਤੋਂ ਆ ਕੀਤੀ ਹੋਈ ਹੈ ਸਰ, ਉਸ ਸਮੇਂ ਦੇ ਪ੍ਰਿੰਸੀਪਲ ਨੇ। ਕਹਿੰਦੇ ਹਾਂ,
ਜਿਹੜੀ ਮੋਨਿਕਾ ਪਰਮਾਰ ਹੈ, ਇਹ ਗਿਆਰਾਂ ਅਠਵੰਜਾ ਚੱਲਦੀ ਹੈ,
ਨਹੀਂ ਨਹੀਂ ਸਰ, ਇਕੱਠੇ ਆਏ ਹੈ, ਦੋਨੋਂ ਗੈਸਟ ਫੈਕਲਟੀ ਹੈ,
ਨਹੀਂ ਨਹੀਂ ਸਰ, ਨਹੀਂ ਨਹੀਂ ਸਰ, ਇਹ ਗੈਸਟ ਫੈਕਲਟੀ ਸੀ, ਮੇਰੇ ਤੋਂ ਜੂਨੀਅਰ
ਦੋਨੋਂ ਗੈਸਟ ਫੈਕਲਟੀ ਆ
ਦੋਨੋਂ ਗੈਸਟ ਫੈਕਲਟੀ ਹੈ।
ਸੀ ਤੇ ਨੈਚੁਰਲ
ਇਹਨੂੰ ਕਿਆ ਬੈਨੀਫਿਟ ਮਿਲਿਆ?
ਉਹਨੂੰ ਵੀ ਸਰ ਤਨਖਾਹ ਮਿਲੀ
ਸਰ ਦੇਖੋ, ਜਦੋਂ ਵੀ ਕੋਈ ਗਿਆਰਾਂ ਅਠਵੰਜਾ ਇੱਕ ਬੰਦਾ ਆ ਗਿਆ ਮੇਰੀ ਇੱਕ ਪੋਸਟ ਦੇ ਉੱਤੇ, ਤੇ ਜਿਹੜਾ ਜੂਨੀਅਰ ਹੈ ਸਰ, ਉਹ ਨੀਚੇ ਵਾਲਾ ਜੂਨੀਅਰ ਜਾਏਗਾ ਪਹਿਲਾਂ।
ਉਹਨਾਂ ਨੂੰ ਵੀ ਤਨਖਾਹ ਮਿਲੀ ਸਰ।
I am a senior
ਕਿ ਤੁਹਾਨੂੰ ਕੱਢ ਰਹੇ ਆ?
ਕੱਢਿਆ ਕਿਸੇ ਨੂੰ ਵੀ ਨਹੀਂ ਹੈ, ਕੱਢਿਆ ਕਿਸੇ ਨੂੰ ਵੀ ਨਹੀਂ
sir, ਉਹ ਮੇਰੀ ਤਨਖਾਹ ਮੇਰੀ ਮੇਰੀ ਇੱਕ ਮਿੰਟ ਸਰ,
ਸੀਨੀਅਰਟੀ ਲਿਸਟ ਕਿਆ ਸੀਨੀਅਰਟੀ ਲਿਸਟ ਚੇਂਜ ਹੋਈ ਆ?
ਸਰ। ਸਰ ਪਹਿਲੀ ਗੱਲ ਤਾਂ ਸਰ ਏਦਾਂ ਹੈ,
ਪਹਿਲੀ ਗੱਲ
ਨਹੀਂ
ਇਹ ਦੋਨੋਂ ਗੈਸਟ ਫੈਕਲਟੀ ਰੱਖੀ ਸੀ ਮੋਨੇ
ਕਿਆ ਸੀਨੀਅਰਟੀ ਲਿਸਟ ਚੇਂਜ ਹੋਈ ਆ?
ਸਰ, ਸੀਨੀਅਰਟੀ ਸੀਨੀਅਰਟੀ ਨੂੰ ਹੀ ਸਰ, ਸੀਨੀਅਰਟੀ ਨੂੰ ਹੀ ਚੈਲੰਜ
ਸੀਨੀਅਰਟੀ ਹੁੰਦੀ ਹੋਈ ਨਹੀਂ ਸਰ ਕੋਈ ਸੀਨੀਅਰਟੀ, ਇਹਨਾਂ ਦੀ
ਸਨਿਓਰਟੀ ਸਰ ਹੁੰਦੀ ਹੋਈ ਨਹੀਂ ਹੈ
ਸਰ
ਕੋਈ ਸੀਨੀਅਰਟੀ ਨਹੀਂ ਬਣਦੀ।
ਕਿਆ ਲੜੀ ਨੰਬਰ ਚੇਂਜ ਹੋਇਆ?
ਇਹਨਾਂ ਨੇ ਆ ਲਿਖਿਆ ਸਰ। ਦੇਖੋ, ਨਹੀਂ, ਲੜੀ ਨੰਬਰ ਨਹੀਂ, ਮੇਰੀ ਤਨਖਾਹ ਰੋਕਤੀ ਸਰ ਸੀਨੀਅਰਟੀ
ਤਨਖਾਹ ਮੋਨਿਕਾ ਦੀ ਵੀ ਰੋਕੀ ਹੈ।
ਤਨਖਾਹ ਦਾ ਇਸ਼ੂ ਆ
ਸਰ
ਉਹ ਮੋਨਿਕਾ ਦਾ ਵੀ ਤਾਂ
ਸਰ,
ਮੋਨਿਕਾ ਦੀ।
ਬੈਠ ਕੇ ਗੱਲ ਕਰ।
ਰੋਕੀ ਹੋਈ ਹੈ।
ਹਾਂਜੀ ਸਰ, ਸਰ ਸਰ ਮੇਰੀ ਤਨਖਾਹ ਰੋਕੀ ਹੈ ਇਸ ਕਰਕੇ ਕਿਉਂਕਿ ਉਹ ਕਹਿੰਦੇ ਵੀ
ਤਨਖਾਹ ਦਾ ਇਸ਼ੂ ਆ।
ਮੋਨਿਕਾ ਦੀ ਤਨਖਾਹ ਰੋਕੀ ਹੈ।
ਸਰ ਉਹਦੀ ਵੀ ਰੋਕੀ ਹੈ। ਉਹ ਕਹਿੰਦੇ ਵੀ ਇਹਨਾਂ ਨੂੰ ਭੇਜਿਆ ਹੋਇਆ ਲੈਟਰ ਆ, ਮੇਰੇ ਕੋਲ ਲੈਟਰ ਵੀ ਆਰਟੀਆਈ ਚ ਲਿਆ ਹੋਇਆ ਵੀ ਜਿਹੜੀ ਹੈ ਇਹਨਾਂ ਦੀ ਸਰ ਜਿੰਨੇ ਤੱਕ ਉੱਪਰੋਂ ਡਿਸਾਈਡ ਨਹੀਂ ਹੋ ਕੇ ਆਉਂਦਾ, ਇੱਕ ਬੰਦੇ ਦੀ ਤਨਖਾਹ ਤਾਂ ਰਿਲੀਜ਼ ਹੋਏਗੀ ਨਾ ਸਰ।
ਸਰ ਫਿਰ
ਇੱਕ ਬੰਦਾ ਇਫੈਕਟਡ ਹੈ, ਇੱਕ ਦੀ ਤਨਖਾਹ ਤਾਂ ਰਿਲੀਜ਼ ਹੋਏਗੀ, ਪਰ ਇੱਕ ਦੀ ਵੀ ਨਹੀਂ, ਮੇਰੀ ਤਾਂ ਕਰਨੀ।
ਟੋਟਲ ਇੱਕ ਸੌ ਬਿਆਸੀ ਬੰਦਿਆਂ ਦੀ salary ਰੋਕੀ ਹੋਈ ਹੈ Punjab
Sir sir sorry sir,
hello hello hello,
'ਚ please sir.
sir sir sorry sir, please sir.
Discussion ਨਾ ਕਰ।
Sir ਆ ਦੇਖੋ ਸਰ, ਆਰਟੀਆਈ ਚ ਵੀ ਲਿਆ ਉਹਨਾਂ ਨੇ, ਉੱਪਰ ਇਹਨਾਂ ਨੂੰ ਭੇਜਿਆ ਹੋਇਆ ਸਰ ਹਾਇਰ ਐਜੂਕੇਸ਼ਨ ਡਿਪਾਰਟਮੈਂਟ ਨੂੰ ਵੀ ਜਦੋਂ ਸੀਨੀਅਰਟੀ ਡਿਸਾਈਡ ਹੋਈ, ਜੇ ਮੋਨਿਕਾ ਸੀਨੀਅਰ ਪਾਈ ਜਾਏਗੀ ਤਾਂ ਮੋਨਿਕਾ ਨੂੰ ਤਨਖਾਹ ਮਿਲੇਗੀ, ਜੇ ਹੁਕਮ ਪਾਇਆ ਜਾਏਗਾ ਤਾਂ ਹੁਕਮ।
ਇਦਾਂ ਦਾ ਲੈਟਰ ਹੈਗਾ ਕੋਈ?
ਸਰ, ਇਦਾਂ ਦਾ ਕੋਈ ਲੈਟਰ ਨਹੀਂ। ਇਹਨਾਂ ਨੇ ਜਿਹੜੀ ਮੇਰੀ ਸੀਨੀਅਰਟੀ ਨੂੰ ਚੈਲੰਜ ਕਰਕੇ, ਆ ਦੇਖੋ ਸਰ, ਇਹ ਜਿਹੜੀ ਡਿਸਾਈਡ ਹੋਈ ਸੀ ਦੋ ਹਜ਼ਾਰ ਸੋਲਾਂ ਚ, ਐਸਸੀ ਕਮਿਸ਼ਨ ਦੇ ਵਿੱਚ ਆਪਣਾ ਕੇਸ ਹੋਇਆ ਸੀ। ਪ੍ਰਿੰਸੀਪਲ ਨੇ ਡਾਇਰੈਕਟੋਰੇਟ ਤੋਂ ਇੱਕ ਕਮੇਟੀ ਬਣੀ ਸੀ ਜਿਹਦੇ ਚ ਮੈਨੂੰ ਸੀਨੀਅਰ ਪਾਇਆ ਗਿਆ ਸੀ, ਮੇਰਾ ਏਰੀਆ ਦਿੱਤਾ ਸੀ ਉਸ ਸਮੇਂ। ਸਰ, ਇਹਨੂੰ ਚੈਲੰਜ ਕਰਤਾ ਸਰ।
ਹੂੰ।
ਆਹ ਦੇਖੋ ਸਰ, ਮੇਰੇ ਕੋਲ ਆਰਟੀਆਈ ਦਾ ਵੀ ਜਵਾਬ ਪਿਆ।
ਮੌਜੂਦਾ ਦੀ ਗੱਲ ਸੁਣਾਓ ਮੈਨੂੰ ਕਿਆ ਹੈ।
ਸਰ, ਮੌਜੂਦਾ ਦੀ ਗੱਲ ਇਹੀ ਹੈ ਸਰ, ਮੌਜੂਦਾ ਦੀ ਗੱਲ ਇਹੀ ਹੈ ਕਿ ਸਰ ਇਹ ਲੈਟਰ ਨੂੰ ਚੈਲੰਜ ਕਰਕੇ ਇਹਨਾਂ ਨੇ ਮੇਰੀ ਤਨਖਾਹ ਰੋਕਤੀ, ਜਦੋਂ ਕਿ ਮੇਰੀ ਤਨਖਾਹ ਨਹੀਂ ਰੁਕਣੀ ਸੀ। ਮੋਨਿਕਾ ਪਰਮਾਰ ਜਿਹੜੀ ਇਫੈਕਟਡ ਹੋਈ ਹੈ ਗਿਆਰਾਂ ਅਠਵੰਜਾ ਦੇ ਆਉਣ ਨਾਲ।
ਹਾਂ,
ਤਨਖਾਹ ਤਾਂ
ਜਦੋਂ ਮੈਂ ਉੱਪਰ ਸਰ ਇੱਕ ਪੋਸਟ ਹੈ ਮੇਰੇ
ਤੁਹਾਡੀਆਂ ਕਿੰਨੀਆਂ ਪੋਸਟਾਂ ਆਈਆਂ ਉੱਥੇ?
ਇੱਕ ਆਈ ਹੈ,
ਡਿਪਾਰਟਮੈਂਟ, ਮੇਰਾ ਹਿਸਟਰੀ ਡਿਪਾਰਟਮੈਂਟ ਹੈ ਸਰ, ਹਿਸਟਰੀ ਡਿਪਾਰਟਮੈਂਟ ਦੇ।
ਹਿਸਟਰੀ ਡਿਪਾਰਟਮੈਂਟ 'ਚ ਇੱਕ ਪੋਸਟ ਆਈ। ਤੁਸੀਂ ਹਿਸਟਰੀ ਦੇ ਦੋ ਗੈਸਟ ਫੈਕਲਟੀ ਤੇ ਸੀਗੇ, ਹੁਕਮ ਚੰਦ ਜੀ ਐਂਡ ਮੋਨਿਕਾ ਜੀ।
ਹਾਂਜੀ ਸਰ, ਹਾਂਜੀ, ਮੈਂ ਸੀਨੀਅਰ ਸੀ।
ਤੁਹਾਡਾ ਕਹਿਣ ਇਹ ਆ ਵੀ ਜਦੋਂ ਇੱਕ ਆਇਆ ਤਾਂ ਥੱਲੇ ਵਾਲਾ ਇੱਕ ਛਾਂਗਿਆ ਜਾਣਾ।
ਹਾਂਜੀ, ਥੱਲੇ ਵਾਲਾ, ਹਾਂਜੀ ਸਰ, ਉਹਦੀ ਤਨਖਾਹ ਰੁਕੀ।
ਇਸ ਡਰ ਤੋਂ ਇਹਨਾਂ ਨੇ ਇਹ ਕਰ ਲਿਆ।
ਡਰ ਨਹੀਂ ਸਰ।
ਹੁਣ ਤੁਸੀਂ ਇਹਨਾਂ ਤੁਹਾਨੂੰ ਇਸ ਗੱਲ ਦਾ ਵਹਿਮ ਕਿੱਦਾਂ ਪਿਆ ਜਾਂ ਸ਼ੱਕ ਕਿੱਦਾਂ ਪਿਆ ਬਈ ਵੀ ਤੁਹਾਨੂੰ ਛਾਂਗਿਆ ਜਾ ਰਿਹਾ?
ਸਰ, ਮੇਰੀ ਚਾਰ ਮਹੀਨੇ ਤੋਂ ਤਨਖਾਹ ਰੁਕੀ ਵੀ ਹੈ ਸਰ।
ਸਭ ਦੀ
ਉਹ ਮੋਨਿਕਾ ਦੀ ਵੀ ਰੋਕੀ
ਉਹਦੀ ਵੀ
ਰੋਕੀ ਹੋਈ ਹੈ,
ਹੋਊਗੀ।
ਨਹੀਂ ਸਰ, ਫਿਰ
ਸਭ ਦੀ ਰੋਕੀ ਹੋਈ ਹੈ,
ਮੋਨਿਕਾ ਦੀ ਵੀ ਰੋਕੀ ਪਈ ਹੈ।
ਉਹਦੀ ਰੋਕੀ ਵੀ ਹੈ ਕਿਉਂਕਿ ਉੱਥੇ ਪੋਸਟ ਨਹੀਂ ਹੈ ਜੀ, ਮੈਨੇ ਕਿਹਾ ਸੈਂਕਸ਼ਨ, ਪਰ ਨੌ ਸੈਂਕਸ਼ਨ ਪੋਸਟਾਂ ਉਸ ਤੋਂ ਇਲਾਵਾ ਵੀ ਖਾਲੀ ਪਈਆਂ ਸਰ।
ਸਭ ਦੀ ਰੋਕੀ ਹੋਈ ਹੈ।
ਨਾਨ ਸੈਂਕਸ਼ਨ ਪੋਸਟਾਂ ਜਾਂ ਗੈਸਟ ਫੈਕਲਟੀ ਨੂੰ ਕਿਸੇ ਹੋਰ ਨੂੰ ਤਨਖਾਹ ਮਿਲੀ ਕਿਸੇ ਹੋਰ ਡਿਪਾਰਟਮੈਂਟ 'ਚ, ਵੀ ਹਿਸਟਰੀ 'ਚ ਨਹੀਂ ਮਿਲੀ ਤੇ ਬਾਕੀ ਨੂੰ।
ਸਰ ਮਿਲੀ ਹੈ ਜੀ, ਮਿਲੀ ਹੈ ਜੀ, ਮਿਲੀ ਹੈ ਜੀ ਸਰ।
ਹਾਂ ਸੁਪਰਡੈਂਟ ਸਾਹਿਬ, ਹੈਲੋ ਰੋਕ ਲਓ।
ਪੰਜਾਬ ਪੰਜਾਬ ਦੇ ਸਰ,
ਸਰ, ਮੈਂ ਹਾਂਜੀ, ਮੈਂ
ਤੁਹਾਡੇ ਕਾਲਜ ਦੇ ਵਿੱਚ ਕਿਆ ਕਿਸੇ ਹੋਰ ਡਿਪਾਰਟਮੈਂਟ ਦੇ ਗੈਸਟ ਫੈਕਲਟੀ ਨੂੰ ਤਨਖਾਹ ਦਿੱਤੀ ਗਈ ਹੈ?
ਸਰ, ਹਾਂ ਸਰ, ਰੁਕੀ ਪਈ ਉਹਨਾਂ ਦੀ ਸੈਂਕਸ਼ਨ ਸਾਰੇ ਇੱਕ
ਸਾਰਿਆਂ ਦੀ ਰੁਕੀ,
ਸਰ, ਉਹੀ ਕਹਿ ਰਹੇ ਨਾ ਵੀ
ਸੌ ਅੱਸੀ ਬੰਦੇ, ਹਾਂ, ਸੇਮ
ਸੇਮ ਪੀਰੀਅਡ ਤੇ ਰੁਕੀ ਹੋਈ ਹੈ।
ਸਬਜੈਕਟ ਜਿਸ ਤਰ੍ਹਾਂ ਹੋਰ ਸਬਜੈਕਟ ਦੀ ਖਾਲੀ ਪਈ ਨਾ ਪੋਸਟ ਕਿਸੇ ਕਾਲਜ,
ਪੀਰੀਅਡ। ਹਾਂਜੀ
ਹਾਂ ਹਾਂ
ਉੱਥੋਂ ਤਾਂ ਕਢਵਾ ਸਕਦੇ ਆ। ਇਹਨਾਂ ਦੇ ਚ ਖਾਲੀ ਨਹੀਂ ਹੈਗੀ। ਜੇ ਖਾਲੀ ਹੁੰਦੀ ਤਾਂ ਇੱਥੋਂ ਵੀ ਨਿਕਲ ਜਾਂਦੀ।
ਹਾਂ ਸਰ,
ਇਹ
ਸਰ, ਇਹਨਾਂ
ਇਹਨੂੰ ਜੰਗੀ ਪੱਧਰ ਤੇ ਸੌਰਟ ਆਊਟ ਕੀਤਾ ਜਾ ਰਿਹਾ
ਗੱਲ ਆ। ਹਾਂ, ਇਹ ਗੱਲ ਆ।
ਇੱਕ ਮੇਰਾ ਸਵਾਲ ਦੱਸੋ, ਜਿਹੜਾ ਇਹਨਾਂ ਦੇ ਮ- ਮਨ 'ਚ ਸ਼ੱਕ ਹੋਆ ਕਿ ਮੈਨੂੰ ਮੋਨਿਕਾ ਨਾਲੋਂ, ਪਰਮਾਰ ਨਾਲੋਂ, ਜਦੋਂ ਮੈਂ ਆਲਰੇਡੀ ਪਿਛਲੇ ਦਸ ਬਾਰਾਂ ਸਾਲ ਤੋਂ ਲੜੀ ਨੰਬਰ 'ਚ ਵੀ ਉੱਪਰ ਵਾਂ,
ਜੀ। ਹਾਂਜੀ ਜੀ ਜੀ
ਹਾਂਜੀ, ਸਾਰੇ ਪਾਸੇ।
ਉਹਦੇ 'ਚ ਵੀ ਉੱਪਰ ਵਾਂ, ਹੁਣ ਇਹਦਾ ਨਾਂ ਥੱਲੇ ਕਰਤਾ, ਕੋਈ ਦਿਖਾ ਲਓ ਜੀ ਕਾਗਜ਼, ਕਿੱਥੇ ਥੱਲੇ ਕੀਤਾ?
ਸਰ, ਥੱਲੇ ਨਹੀਂ ਕੀਤਾ ਸਰ, ਤਨਖਾਹ
ਸਰ, ਨਹੀਂ ਕੀਤਾ
ਥੱਲੇ ਤਾਂ ਕੀਤਾ ਹੀ ਨਹੀਂ।
ਰੋਕਤੀ ਸਰ, ਤਨਖਾਹ। ਮੈਂ
ਅਗਰਦੀਨ ਜੀ,
ਆਪ
ਮੈਂ ਉਹੀ ਇੱਕ ਮਿੰਟ ਸਰ,
ਸਰ ਮੈਂ
ਮੇਨ ਤਨਖਾਹ ਦਾ ਇਸ਼ੂ ਆ
ਕਾਈਂਡਲੀ।
ਦੱਸਦਾ, ਜੇ
ਸਰ।
ਹੁਣ ਉਹਨੂੰ ਸੁਣਾਉਂਦੇ ਹੋ ਜੀ ਤਨਖਾਹ ਦੇ।
ਜੇ ਗਿਆਰਾਂ ਜੇ ਗਿਆਰਾਂ ਸੌ ਅਠਵੰਜਾ ਐਂਟਰ ਨਾ ਕਰਦਾ ਤੇ ਇਹਨਾਂ ਦਾ ਝਗੜਾ ਹੋਣਾ ਨਹੀਂ ਸੀਗਾ।
ਹਾਂ ਹਾਂ, ਹੋਣਾ ਹੀ ਨਹੀਂ ਸੀ।
ਹੁਣ ਨਹੀਂ ਹੋਣਾ ਸੀ ਸਰ।
ਫਿਰ ਵੀ ਤਾਂ ਬੈਠੇ ਸੀ ਸਰ।
ਹਾਂ।
ਮੈਨੂੰ ਹੁਣੇ ਦੱਸੋ, ਇਹਨਾਂ ਦੇ ਫਿਊਚਰ ਦੇ ਉੱਤੇ ਕਿਆ ਹੁਣ ਖਤਰਾ ਹੈ?
ਸਰ, ਹਾਲ ਦੀ ਘੜੀ ਤਾਂ ਸਰ ਡਿਪਾਰਟਮੈਂਟ ਦੀ ਕੰਸੀਡਰੇਸ਼ਨ ਦੇ ਵਿੱਚ ਹੈ ਵੀ ਕਿਆ ਕਰਨਾ ਹੈਗਾ, ਉਹ ਅੰਡਰ ਕੰਸੀਡਰੇਸ਼ਨ ਅਜੇ ਤਾਂ ਉਸ ਚੀਜ਼ ਤੇ ਸਰ ਡਿਸਾਈਡ ਨਹੀਂ
ਹੂੰ ਕੋਈ ਫੈਸਲਾ ਨਹੀਂ
ਸਰ,
ਹੋਇਆ।
ਹੋਇਆ।
ਵਿਚਾਰ ਅਧੀਨ ਹੈ ਮੈਟਰ ਇਹ ਸਰਕਾਰ ਲੈਵਲ ਤੇ,
ਹੂੰ
ਕਿਉਂਕਿ ਦੋਨੋਂ ਧਿਰਾਂ ਸੁਪਰੀਮ ਕੋਰਟ 'ਚ ਗਈਆਂ ਹੋਈਆਂ, ਉੱਥੋਂ ਕੋਈ ਜਜਮੈਂਟ ਵੀ ਨਹੀਂ ਆਈ ਹੈ ਜੀ।
ਹਾਂਜੀ,
ਸੇਮ ਲੈਟਰ, ਸੇਮ ਫਾਈਲ, ਇੱਕ ਈ ਟੀ ਓ ਮੰਤਰੀ ਸਾਹਿਬ ਨੂੰ ਕਰੋ ਤੇ ਉਹਨਾਂ ਨੂੰ ਬੁਲਾਓ ਤੇ ਉਹ ਫੋਟੋ ਕਰਾ ਲਓ ਇਸ ਨੂੰ।
ਸਰ, ਇੱਕ ਹੋਰ ਇੱਕ ਹੋਰ ਬੇਨਤੀ ਹੈ ਕਿ ਦੋਨੋਂ ਧਿਰਾਂ ਸੁਪਰੀਮ ਕੋਰਟ 'ਚ ਗਈਆਂ ਹੋਈਆਂ ਤੇ ਉੱਥੋਂ ਕੋਈ ਡਿਸੀਜਨ ਵੀ ਨਹੀਂ ਆਇਆ ਹੈ, ਇਹ ਗੈਸ ਫੈਕਲਟੀ ਯੂਨੀਅਨ ਤੇ
ਕੌਣ ਕੌਣ?
ਤੇ ਗਿਆਰਾਂ
ਗਿਆਰਾਂ ਅਠਵੰਜਾ ਵਾਲੇ।
ਸਰ, ਉਹ ਸੈਪਰੇਟ ਇਸ਼ੂ ਹੈ ਸਰ, ਉਹ ਸੈਪਰੇਟ ਇਸ਼ੂ ਹੈ ਸਰ।
ਤੁਹਾਨੂੰ ਕਿਆ ਖਤਰਾ ਜੀ? ਬੋਲੋ, ਛੱਡੀਏ। ਦੇਖੋ,
ਮੈਨੂੰ ਸਰ ਖਤਰਾ ਇਹ ਹੈ ਕਿ ਮੇਰੀ ਜਦੋਂ ਇੱਕ ਸਰ ਪੋਸਟ ਦੇ ਉੱਤੇ ਕੋਈ ਬੰਦਾ ਹੈ ਹੀ ਨਹੀਂ, ਠੀਕ ਹੈ ਸਰ, ਫਿਰ ਮੇਰੀ ਪੋਸਟ ਤਾਂ ਸੈਂਕਸ਼ਨ ਹੋਈ ਨਾ। ਜੇ ਮੇਰੀ ਸੈਂਕਸ਼ਨ ਪੋਸਟ ਤੇ ਮੇਰੀ ਤਨਖਾਹ ਨਿਕਲ ਸਕਦੀ ਹੈ। ਮੇਰੀ ਉਸ ਜਿਹੜਾ ਬੰਦਾ ਹਿੱਟ ਹੋਇਆ, ਜੋ ਪੰਜਾਬ ਦੇ ਕਾਲਜਾਂ 'ਚ ਅੱਸੀ ਬੰਦੇ ਹੋ ਰਹੇ।
ਮੈਨੂੰ ਮੈਂ ਤੁਹਾਡੀ ਗੱਲ ਨਾਲ ਐਗਰੀ ਕਰਦੀ ਹਾਂ।
ਹਾਂਜੀ
ਮੈਨੂੰ ਕੋਈ ਇਦਾਂ ਦਾ ਤੱਥ ਦਿਓ ਕਿ ਇਸ ਕਾਲਜ ਨੇ ਜਾਂ ਹੋਰ ਕਾਲਜਾਂ ਨੇ ਜਦੋਂ ਦੇ ਗਿਆਰਾਂ ਅਠਵੰਜਾ ਆਏ ਉਹ ਕੋਈ ਤਨਖਾਹ ਜਾਰੀ ਹੋਈ ਹੈ?
ਸਰ, ਤਨਖਾਹ ਜਾਰੀ ਕੀਤੀ ਹੈ ਸਰ ਸਤੰਬਰ ਤੋਂ ਬਾਅਦ।
ਉਹ ਜਾਰੀ ਤਾਂ ਕੀਤੀ ਨਾ, ਉਹ ਕਹਿ ਰਹੇ ਵੀ ਜੇ ਪੋਸਟ ਖਾਲੀ ਪਈ ਨਾ ਜਿਸ ਤਰ੍ਹਾਂ ਦੂਸਰੇ ਸਬਜੈਕਟ ਦੀ, ਉੱਥੋਂ ਵਿਡਰਾ ਕਰ ਰਹੇ ਆ।
ਇੱਕ ਮਿੰਟ ਸਰ। ਮੈਡਮ, ਸਾਡੇ ਵੀ ਸਾਡੇ ਵੀ ਸਰ, ਆ ਦੇਖੋ, ਆ ਦੇਖੋ ਸਰ, ਇੱਥੇ ਸਾਡੇ ਨੌ ਪੋਸਟਾਂ ਸਾਡੇ ਵੀ ਖਾਲੀ ਪਈਆਂ ਦੂਜੀਆਂ। ਨਾਲੇ ਸਰ, ਮੇਰਾ ਤਾਂ ਉਹਦੇ ਨਾਲ ਲੈਣਾ ਦੇਣਾ ਹੀ ਨਹੀਂ ਹੈਗਾ ਵੀ ਪੋਸਟ ਖਾਲੀ ਹੈਗੀ ਹੈ ਨਹੀਂ ਮੇਰੀ ਤਾਂ। ਮੈਂ ਆਪਣੀ ਪੋਸਟ ਤੇ ਕੰਮ ਕਰ ਰਿਹਾ। ਉਹ ਮੋਨਿਕਾ ਮੈਡਮ ਦਾ ਲੈਣਾ ਦੇਣਾ ਵੀ ਉਹਨੂੰ ਤਨਖਾਹ ਜਾਰੀ ਕਰਨੀ ਹੈ ਜਾਂ ਨਹੀਂ ਕਰਨੀ ਸਰ, ਮੇਰੇ ਨਾਲ ਨਹੀਂ, ਕਿਉਂਕਿ I'm already on the sanction post. ਜਿਹੜਾ ਬੰਦਾ ਇਫੈਕਟਡ ਹੋਇਆ, ਉਹਨੂੰ ਤਨਖਾਹ ਜਾਰੀ ਕਰਨੀ ਬਣਦੀ ਹੈ। ਮੈਂ ਆਪ ਕਹਿੰਦਾ ਸਰ, ਮੈਂ ਐਸੋਸੀਏਸ਼ਨ ਨਾਲ ਡੀਲ ਕਰਦਾ। ਉਹ ਅੱਸੀ ਬੰਦੇ ਜਿਹੜੇ ਇਫੈਕਟਡ ਆ, ਉਹਨਾਂ ਨੂੰ ਤਨਖਾਹ ਵਿਭਾਗ ਨੂੰ ਜਾਰੀ ਕਰ।
ਤੁਸੀਂ ਲਿਖਤੀ ਕਿਆ ਲੈ ਕੇ ਆਏ? ਆਹ ਉਹ ਦਿਖਾਓ।
ਸਰ, ਮੈਂ ਤਾਂ ਬਸ ਇਹ ਕਹਿੰਦਾ ਮੇਰੀ ਤਨਖਾਹ ਜਾਰੀ ਕਰਵਾ ਦਿਓ, ਕਿਉਂਕਿ ਮੈਂ ਸੈਂਕਸ਼ਨ ਪੋਸਟ ਤੇ ਕੰਮ ਕਰ ਰਿਹਾ ਜੀ।
ਆਹ ਲੈਟਰ ਕਿਹਦੇ?
ਇਹ ਮੇਰੀ ਹੈ
ਆਹ ਕੱਪਾ ਹੀ
ਸਰ, ਆ
ਸਰ,
ਇਹਦੇ ਵਿੱਚ ਪ੍ਰਿੰਸੀਪਲ ਤੋਂ ਅਸੀਂ ਰਿਪੋਰਟ ਲਈ ਸੀ।
ਆਹ ਦੇਖਿਓ, ਆਹ ਕਿਹਦਾ ਜੀ?
ਇਹ ਮੇਰੇ ਹੀ ਹੈ ਸਰ।
ਇਹ ਵਾਲਾ ਸਰ।
ਤੁਹਾਡਾ ਆਹੀ ਹੈ?
ਸਰ, ਇਹਦੇ ਵਿੱਚ ਅਸੀਂ ਪ੍ਰਿੰਸੀਪਲ ਤੋਂ ਵੀ ਰਿਪੋਰਟ ਲਈ ਹੋਈ ਹੈ
ਆਹੀ ਹੈ।
ਹੂੰ ਹੂੰ
ਮਹਿੰਦਰਾ ਕਾਲਜ ਪਟਿਆਲਾ ਦੀ।
ਮਾਰਚ ਵੀਹ ਸੌ ਪੱਚੀ ਤੋਂ ਇਹਦੀ ਤਨਖਾਹ ਰੁਕੀ ਹੋਈ ਹੈ, ਇਹ ਪ੍ਰਿੰਸੀਪਲ ਕਹਿ ਰਹੇ ਆ, ਹੈ ਜੀ,
ਹਾਂਜੀ
ਉਹ ਇਹਨਾਂ ਦੀ ਨਹੀਂ ਹੈ, ਉਹ ਇੱਕ ਸੌ ਅੱਸੀ ਬੰਦਿਆਂ ਦੀ ਹੈ ਸਰ।
ਸਰ।
ਪੂਰੇ ਪੰਜਾਬ ਦੇ।
ਪੂਰੇ
ਇਹ ਸਰ
ਪੰਜਾਬ ਦੇ।
ਪੰਜਾਬ ਦੀ ਹੈ ਸਰ।
ਇੱਕ ਸੌ ਅੱਸੀ ਬੰਦਿਆਂ ਦੀ ਸਰ ਗੱਲ ਕਰੀ ਜਾਂਦੇ ਆ, ਮੈਂ ਉਸ 'ਚ ਹੈ ਹੀ ਨਹੀਂ ਸਰ।
ਹਾਂਜੀ।
ਉਹ ਇੱਕ ਸੌ ਅੱਸੀ ਬੰਦਿਆਂ ਦੇ ਵਿੱਚ ਸਰ, ਉਹਦੇ 'ਚ ਇਫੈਕਟਡ ਪਰਸਨ ਨੇ ਜਿਹੜੇ ਆਏ ਆ ਸਰ।
ਹੁਕਮ ਚੰਦ, ਜੇ ਗਿਆਰਾਂ ਸੌ ਅਠਵੰਜਾ ਐਂਟਰ ਨਾ ਕਰਦਾ, ਤੁਹਾਡਾ ਝਗੜਾ ਹੋਣਾ ਸੀ?
ਸਰ ਸਰ ਨਹੀਂ ਸਰ, ਉਹ ਗੱਲ ਵੱਖਰੀ ਆ।
ਮੈਨੂੰ ਇਹ ਗੱਲ ਦੱਸੋ।
ਹੈਲੋ ਭਾਈ, ਰੁਕੋ। ਡਾਕਟਰ ਥਿੰਦ ਕੌਣ ਹੈ?
ਇਹ ਸਰ ਉਸ ਸਮੇਂ ਪ੍ਰਿੰਸੀਪਲ ਸੀ, ਉਹਨਾਂ ਨੇ ਸਰ ਸੋਲਾਂ ਦੇ ਵਿੱਚ ਡਿਸਾਈਡ ਕੀਤਾ ਸੀ ਸਰ।
ਪਹਿਲਾਂ
ਆਹ ਲੈਟਰ ਨਾਲ ਲੱਗੀ ਹੋਈ ਹੈ। ਕਮੇਟੀ ਉਹਨਾਂ ਨੇ ਆਪ ਨੇ ਡਿਸਾਈਡ ਕੀਤਾ ਸੀ ਸਰ। ਡਾਇਰੈਕਟਰੇਟ ਆਫਿਸ ਤੋਂ ਕਮੇਟੀ ਬਣੀ ਸੀ ਸਰ, ਉਹਨਾਂ ਨੇ ਡਿਸਾਈਡ ਕੀਤਾ।
ਜਿਹੜਾ ਕੋਈ ਰਿਕਾਰਡ ਹੋਇਆ, ਇਹਨਾਂ ਨੇ ਲਿਖਿਆ ਕਿ ਐਸਸੀ ਕਮਿਸ਼ਨ ਦਾ ਕੋਈ ਰਿਕਾਰਡ ਉਪਲਬਧ ਨਹੀਂ ਹੈ।
ਆ ਸਰ, ਆ
ਤੁਸੀਂ ਮੰਗਿਆ ਨਹੀਂ ਇਹਨਾਂ ਕੋਲੋਂ?
ਆ ਲੈਟਰ ਦੇ ਰਹੀ ਹਾਂ ਮੈਂ ਸਰ।
ਜਿਹੜਾ ਤੁਸੀਂ ਆ ਲਿਖ ਕੇ ਦਿੱਤਾ ਮੈਨੂੰ,
ਇਹ ਪ੍ਰਿੰਸੀਪਲ ਲਿਖ ਰਹੀ ਹੈ।
Who are you?
ਨਹੀਂ ਨਹੀਂ, ਕਿਹਦੀ ਗੱਲ ਕਰ ਰਹੇ?
ਆਹ ਲੈਟਰ ਪੜ੍ਹ ਰਹੇ ਹਾਂ ਪ੍ਰਿੰਸੀਪਲ ਦਾ, ਸਰਕਾਰੀ ਮਹਿੰਦਰਾ ਕਾਲਜ।
ਆਹ ਵਾਲਾ ਸਰ, ਆਹ ਲੈਟਰ ਮੇਰੇ ਕੋਲ
ਹਾਂਜੀ ਹਾਂਜੀ।
ਤੁਸੀਂ ਲਿਖਿਆ ਕਿ ਜਿਹੜਾ ਇਹ ਡਾਟਾ ਆ ਐਸਸੀ ਕਮਿਸ਼ਨ ਦਾ, ਉਹ ਤੁਹਾਡੇ ਕੋਲ ਹੈ ਨਹੀਂ ਦੋ ਹਜ਼ਾਰ ਪੰਦਰਾਂ ਦਾ।
ਉੱਨੀ ਬੱਤੀ ਆਫ ਦੋ ਹਜ਼ਾਰ ਪੰਦਰਾਂ ਸਰ, ਇਹ ਉਹੀ ਹੈ ਸਰ।
ਹਾਂਜੀ, ਕਿਉਂ ਲਿਖਿਆ ਇਹ?
ਇਹਦੇ 'ਚ ਡਿਸਾਈਡ ਹੋਇਆ ਹੋਇਆ ਸਰ।
ਕਿਉਂ ਲਿਖਿਆ ਤੁਸੀਂ? ਇਹਨਾਂ ਤੋਂ ਪੁੱਛਿਆ ਨਹੀਂ? ਤੇਰੇ ਕੋਲ ਹੈਗਾ ਤਾਂ ਦਿਓ।
ਮੈਂ
ਮੋਨਕਾ
ਅਸੀਂ ਇਹਨਾਂ ਨੂੰ ਕਿਹਾ ਦਿਖਾ
ਦੇ- ਮੈਂ ਦਿੱਤਾ ਹੋਇਆ
ਦੇ ਪਰਿਵਾਰ।
ਦਿਓ, ਇਹ ਇਹ ਆਪ ਨਹੀਂ
ਮੈਂ ਸਰ, ਮੈਂ ਦਿੱਤਾ ਹੋਇਆ
ਉਹ
ਦਿਖਾ ਪਾ ਰਹੇ।
ਸਰ।
ਚੁੱਪ ਕਰ ਜਾ, ਕੋਈ ਮੈਨੂੰ ਤਾਂ ਉਂਗਲੀ ਵੀ ਰੱਖ ਲੈ ਕੋਈ। ਹਾਂਜੀ,
ਸਰ, ਪੁਰਾਣੇ ਜਿਹੜੀ ਦੋ ਹਜ਼ਾਰ ਪੰਦਰਾਂ ਦੀ ਗੱਲ ਕਰ ਰਹੇ, ਜਿਹੜਾ ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਕਮੇਟੀ ਬਣਾ ਕੇ ਆਪਣਾ ਡਿਸਾਈਡ ਕਰ ਲਓ।
ਜਿਹੜੀ ਤੁਸੀਂ ਇੱਕ ਸਵਾਲ ਤਾਂ ਤੁਸੀਂ ਇਹ ਕਰਤਾ, ਤੁਸੀਂ ਪਹਿਲੇ ਬਿੰਦੂ 'ਚ ਤਾਂ ਇਹ ਲਿਖਤਾ ਕਿ ਵੀਹ ਸੌ ਪੱਚੀ ਤੋਂ ਰੋਕਿਆ ਗਿਆ ਮਾਰਚ ਵੀਹ ਸੌ ਪੱਚੀ।
ਇਹ ਪ੍ਰਿੰਸੀਪਲ ਦੀ ਵਰਡਿੰਗ ਹੈ ਨਾ।
ਦੂਜਾ ਬਿੰਦੂ ਪ੍ਰਿੰਸੀਪਲ ਦੀ ਪਾਰਟੀ ਨਾ ਕਹੋ, then who are you?
ਹਾਂਜੀ, ਪ੍ਰਿੰਸੀਪਲ ਕਹਿ ਰਹੀ ਹੈ ਮੈਨੂੰ।
ਮੈਂ ਇਹ ਪੁੱਛ ਰਿਹਾ ਤੁਹਾਨੂੰ,
ਸਰ, ਐਕਚੁਅਲੀ ਕੀ ਹੈ, ਜਿਹੜੀ ਗੈਸਟ ਫੈਕਲਟੀ ਹੈ, ਹਾਂ, ਮੈਂ ਦੱਸਦਾ ਸਰ, ਜਿਹੜੀ ਗੈਸਟ ਫੈਕਲਟੀ ਹੈ ਉਹਨੂੰ ਕਾਲਜ ਦੀ ਪ੍ਰਿੰਸੀਪਲ ਅਪਾਇੰਟ ਕਰਦੀ ਹੈ।
ਸੁਪਰਡੈਂਟ ਦਾ ਮਤਲਬ ਕੀ ਹੁੰਦਾ?
ਹਾਂਜੀ।
ਸੁਪਰਡੈਂਟ ਦਾ ਕੀ ਮਤਲਬ? ਤੁਸੀਂ ਤਾਂ ਉਹਨੂੰ ਹੀ ਹੁਣ ਕਰ ਰਹੇ ਨਾ ਇੱਥੇ ਬੈਠ ਕੇ ਮੇਰੇ ਮੂਹਰੇ, ਉਹਨੂੰ ਹੀ ਨੋਮੀਨੇਟ ਕਰ ਰਹੇ ਨਾ, ਰਿਪਰੈਜ਼ੈਂਟ ਤਾਂ ਉਹਨੂੰ ਹੀ ਕਰ ਰਹੇ ਤੁਸੀਂ।
ਕਿਹਨਾਂ ਨੂੰ? ਹਾਂਜੀ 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 ਹਾਂਜੀ।
ਫਿਰ ਉਹ ਪ੍ਰਿੰਸੀਪਲ ਤੇ ਨਾ ਸਿਟੀ ਜਾਓ। ਪ੍ਰਾਰਥੀ ਵੱਲੋਂ ਸਬੂਤਾਂ ਵੈਰੀਫਾਈ ਕਾਲਜ ਪ੍ਰਿੰਸੀਪਲ ਸੁਖਵੀਰ ਸਿੰਘ ਥਿੰਦ, ਸਾਬਕਾ ਪ੍ਰਿੰਸੀਪਲ। ਇਸ ਪੱਤਰ ਅਨੁਸਾਰ ਹੁਕਮ ਚੰਦ ਤੇ ਮੋਨਕਾ ਦੀ ਸੀਨੀਅਰਟੀ ਉਦੋਂ ਤੁਹਾਡਾ ਕੋਈ ਬਕਾਇਆ ਸੀ, ਉਹ ਤੁਹਾਨੂੰ ਦੇ ਮਿਲ ਗਿਆ ਸੀ।
ਸਰ ਮਿਲ ਗਿਆ ਸੀ ਬਕਾਇਆ ਵੀ, ਸੀਨੀਅਰ ਵੀ ਮੰਨ ਲਿਆ ਸੀ ਸਰ।
ਰਾਜੀਨਾਮੇ ਬਾਰੇ ਮੋਨਕਾ ਪਰਮਾਰ ਨੂੰ ਪੁੱਛਿਆ ਤਾਂ ਉਹਨੂੰ ਜਾਣਕਾਰੀ ਹੋਣ ਤੋਂ ਇਨਕਾਰ ਕਰ ਦਿੱਤਾ, ਕੋਈ ਰਾਜੀਨਾਮਾ ਨਹੀਂ ਸਾਡਾ ਹੋਇਆ ਪਹਿਲਾਂ। ਤੁਸੀਂ ਇਹ ਲਿਖ ਕੇ ਭੇਜਿਆ। ਇਹਨਾਂ ਨੂੰ ਵੀ ਪੁੱਛਿਆ ਇਸ ਲੈਟਰ ਨੂੰ ਲਿਖਣ ਤੋਂ ਪਹਿਲਾਂ?
ਤੁਸੀਂ ਇਹ ਲਿਖਿਆ, ਪ੍ਰਾਰਥੀ ਵੱਲੋਂ ਸਰਪਲੱਸ ਹੋ ਗਈ ਮੋਨਿਕਾ ਪਰਮਾਰ ਦੀ ਪੋਸਟ। ਇਸ ਸੰਬੰਧੀ ਤੇਰਾਂ ਸਾਲ ਪਹਿਲਾਂ ਕਾਲਜ ਦੇ ਪ੍ਰਿੰਸੀਪਲ ਛੇ ਮੈਂਬਰੀ ਕਮੇਟੀ। ਮੋਨਿਕਾ ਦੀ ਜਿਹੜੀ ਜੁਆਇਨਿੰਗ ਹੈ ਉਹ ਸੱਤ ਅੱਠ ਦੀ ਹੈ ਤੇ ਤੁਹਾਡੀ ਜੁਆਇਨਿੰਗ ਅੱਠ ਅੱਠ ਦੀ ਹੈ।
ਪਰ ਮੇਰੀ ਮੰਨ ਲਈ ਜੀ, ਆ ਦੇਖੋ।
ਮੋਨਿਕਾ ਪਰਮਾਰ ਦੀ ਜੁਆਇਨਿੰਗ ਮਿਤੀ ਸੱਤ ਅੱਠ ਵਾ।
ਆ ਸਰ, ਇਹ 'ਚ ਮੰਨੀ ਹੋਈ ਮੇਰੀ, ਇਹ ਐਸਸੀ ਕਮਿਸ਼ਨ ਦੇ ਵਿੱਚ ਆਪਣਾ ਕੇਸ ਮੰਨਿਆ।
ਕਿੰਨੀ ਕਿੰਨੀ ਫਿਰ ਬੋਲ ਕੇ ਦੱਸ ਦੇ।
ਆ ਦੇਖੋ ਸਰ, ਉਸ ਸਮੇਂ ਦੇ ਸੱਤ ਅੱਠ ਸਰ।
ਤੁਹਾਡੀ ਵੀ ਸੱਤ ਅੱਠ ਨੂੰ,
ਹਾਂਜੀ, ਏਰੀਅਰ ਵੀ ਮਿਲਿਆ ਸਰ ਮੈਨੂੰ।
ਫਿਰ ਤੁਸੀਂ ਇਹ ਦੋ ਵਾਰੀ ਕਿਉਂ ਲਿਖ ਰਹੇ ਹੋ? ਇੱਥੇ ਅੱਠ ਅੱਠ ਕਿਉਂ ਲਿਖਿਆ ਹੈ ਇਸ ਪੱਤਰ 'ਚ, ਜਦੋਂ ਪੁਰਾਣੇ ਪੱਤਰਾਂ 'ਚ ਤੁਸੀਂ ਮੰਨੇ ਆਏ?
ਸਰ, ਸਾਰਾ ਮੇਰਾ
ਮੇਰਾ ਦੀ ਜੁਆਇਨਿੰਗ ਡੇਟ ਸੱਤ ਸੱਤ ਅੱਠ ਹੈ। ਆਪ ਜੀ ਵੱਲੋਂ ਹੁਣ ਆਦੇਸ਼ ਹੋਇਆ, ਲਿਖੋ ਮੈਡਮ। ਆਪ ਜੀ ਦਾ ਪੱਤਰ ਨੰਬਰ ਜਿਹੜਾ ਪ੍ਰਾਪਤ ਹੋਇਆ, ਉੱਤਰ ਤੇ ਬਿੰਦੂ ਨੰਬਰ ਤਿੰਨ ਵਿੱਚ ਡਾਕਟਰ ਹੁਕਮ ਚੰਦ ਦੀ ਜੁਆਇਨਿੰਗ ਮਿਤੀ
ਤੇ ਡਾਇਰੈਕਟੋਰੇਟ ਨੂੰ ਭੇਜਿਆ ਹੋਇਆ ਪੱਤਰ ਉਸ ਸਮੇਂ ਦੇ ਸੋਲਾਂ ਦੇ ਪ੍ਰਿੰਸੀਪਲ ਥਿੰਦ ਨੇ ਸਰ ਹੁਕਮ ਚੰਦ ਨੂੰ ਏਰੀਅਰ ਵੀ ਦੇ ਦਿੱਤਾ ਤੇ ਉਹਨੂੰ ਸੀਨੀਅਰ ਵੀ ਮੰਨ ਲਿਆ। ਸਰ, ਇਹਦੇ ਵਿੱਚ ਮੇਰੀ ਰਜਾਮੰਦੀ ਦੀ ਕਾਪੀ ਵੀ ਨਾਲ ਆਹ ਸਾਰਾ ਕਾਪੀ ਵੀ ਲੱਗੀ ਹੈ।
ਆਹ ਲੈਟਰ ਦੇ ਹਿਸਾਬ ਦੇ ਨਾਲ ਸ਼ਾਰਟ ਬੋਲ ਲਿਆ ਕਰ ਤੁਸੀਂ, ਕਿਉਂ ਦਿਮਾਗ ਖਰਾਬ ਕਰਦੇ?
ਠੀਕ।
ਇਸ ਪੱਤਰ ਦੇ ਹਿਸਾਬ ਨਾਲ, ਆਹ ਜਿਹੜਾ ਪੱਤਰ ਵਾ, ਦਿਮਾਗ ਖੁੱਲ੍ਹਾ ਰੱਖੀ ਹੁਣ ਗੱਲ ਲਿਖਣ ਲੱਗੀ।
ਜੁਆਇਨ। ਹਾਂਜੀ।
ਇਸ ਪੱਤਰ ਦੇ ਹਿਸਾਬ ਨਾਲ ਦੋ ਹਜ਼ਾਰ ਸੋਲਾਂ ਵਿੱਚ ਵੀ ਹੁਕਮ ਚੰਦ ਨੂੰ ਪ੍ਰਿੰਸੀਪਲ ਮਹਿੰਦਰਾ ਕਾਲਜ ਨੇ ਸੀਨੀਅਰ ਮੰਨ ਲਿਆ ਗਿਆ ਸੀ। ਆਪ ਜੀ ਵੱਲੋਂ ਇਸ ਸਵਾਲ ਨੂੰ ਮੁੜ ਕੇ ਖੜਾ ਕਰਨਾ ਦਲਿਤ ਪ੍ਰੋਫੈਸਰ ਨਾਲ ਧੱਕਾ ਹੈ। ਕੀ ਨਾਮ ਜੀ ਪ੍ਰਿੰਸੀਪਲ ਦਾ?
ਮਨਿੰਦਰਪਾਲ ਕੌਰ, ਮਨਿੰਦਰ ਮਨਿੰਦਰਪਾਲ ਸਿੱਧੂ,
ਕਿਹੜੀ ਬਰਾਦਰੀ ਦੀ ਹੈ?
ਉਹਨਾਂ ਨੇ ਰੀਸੈਂਟਲੀ ਜੁਆਇਨ ਕੀਤਾ।
ਸਰ, ਸੀਨੀਅਰ ਮੰਨ ਲਿਆ ਗਿਆ ਸੀ, ਇਸ ਤੋਂ ਬਾਅਦ ਜੁਆਇਨ ਹੋ ਗਈ ਜੀ।
ਜਨਰਲ ਕੈਟਾਗਰੀ।
ਲੇਕਿਨ ਆਪ ਜੀ ਵੱਲੋਂ ਦਿੱਤੇ ਗਏ ਉੱਤਰ ਵਿੱਚ ਬਿੰਦੂ ਨੰਬਰ ਤਿੰਨ ਵਿੱਚ, ਪੱਤਰ ਦੇ ਬਿੰਦੂ ਨੰਬਰ ਤਿੰਨ ਵਿੱਚ ਫਿਰ ਤੋਂ ਸੀਨੀਅਰਤਾ ਦਾ ਸਵਾਲ ਖੜਾ ਕਰਕੇ ਦਲਿਤ ਪ੍ਰੋਫੈਸਰ ਹੁਕਮ ਚੰਦ ਨਾਲ ਧੱਕਾ ਕੀਤਾ ਹੈ। ਧੱਕਾ ਤੇ ਬੇਇਨਸਾਫੀ। ਬੋਲੋ ਕੁਝ, ਘੋਲ ਬਲੜ ਜਾਂਦਾ ਲੱਗਦਾ।
ਨਹੀਂ ਸਰ, ਮੈਨੂੰ ਤਾਂ ਤੁਸੀਂ ਜੋ ਰਿਪੋਰਟ ਦੇਖ ਕੇ ਲਿਖਾ ਰਹੇ ਹੋ, ਉਹਨਾਂ ਨੇ ਤਾਂ ਉੱਥੇ ਤੱਕ ਤਾਂ ਮੇਰੇ ਉਹਨਾਂ ਨੇ ਲਿਖਿਆ ਹੋਇਆ ਇਹ ਚੀਜ਼ ਐਟ ਲਾਸਟ ਸਰ ਪੁਆਇੰਟ ਦੇ ਵਿੱਚ ਜੀ।
ਅੱਛਾ,
ਇੱਕ ਲਾਸਟ ਪੁਆਇੰਟ ਵੀ ਪੜ੍ਹ ਲਓ
ਹਾਂਜੀ, ਦੇਖ ਲਓ ਸਰ ਇੱਕ ਵਾਰੀ।
ਆਨੇ ਲਿਖਿਆ ਨਾ, ਕਿਰਪਾ ਕਰਕੇ ਸੇ ਸੇਧ ਦਿੱਤੀ, ਸੇਧ ਦੇਣ ਦੀ ਕਿਰਪਾਲਤਾ ਕੀਤੀ ਜਾਵੇ। ਫਿਰ ਇਹ ਕਿਉਂ ਲਿਖਿਆ?
ਸਰ, ਲਾਸਟ ਪੁਆਇੰਟ ਵੀ ਪੜ੍ਹ ਲਓ।
ਪੜ੍ਹ ਲੈਂਦੇ ਹਾਂ।
ਕਿਉਂਕਿ ਦੋਨੋਂ ਹੀ ਕੋਰਟ 'ਚ ਜਾਣ ਦੀ ਧਮਕੀ ਦੇ ਰਹੇ ਪ੍ਰਿੰਸੀਪਲ ਨੂੰ ਵੀ ਮੈਂ ਇਸ ਲਈ।
ਸਰ, ਮੈਂ ਕੋਰਟ ਕਿਵੇਂ ਜਾ ਸਕਦਾ, ਗਰੀਬ ਬੰਦਾ ਸਰ। ਸਰ, ਆ ਵੀ ਇੱਕ ਸਰ, ਇਹ ਡਾਇਰੈਕਟਰ ਸਾਹਿਬ ਨੇ ਵੀ ਸਰ ਲੈਟਰ ਕੱਢੀ ਸੀ ਮੈਡਮ ਨੂੰ, ਪ੍ਰਿੰਸੀਪਲ ਨੂੰ ਵੀ ਕਿਉਂ ਤਨਖਾਹ ਰੋਕੀ ਹੈ ਹੁਕਮ ਚੰਦ ਦੀ।
ਆਹ ਕੋਟਰੀ ਹੈ ਘਬਰਾਓ। ਦੋ ਗਿਆਰਾਂ ਸੋਲਾਂ ਆਹ ਲੈਟਰ ਕਿੰਨੀ ਤਰੀਕ ਦਾ ਵੀ?
ਸਰ, ਮੰਨੀ ਹੋਈ ਹੈ ਲੈਟਰ।
ਦੋ ਗਿਆਰਾਂ ਸੋਲਾਂ।
ਔਰ ਦੇਖੋ, ਮੰਨੇ ਹੋਇਆ ਸਰ ਉਹਦੇ ਸਭ ਕੁਝ ਸੋਲਾਂ ਚ ਡਿਸਾਈਡ ਹੋ ਗਿਆ ਸਰ।
ਆਹ ਤਾਂ ਮੰਨਿਆ ਹੈ ਤੁਸੀਂ ਇੱਥੇ, ਫਿਰ ਸਵਾਲ ਕਿਉਂ ਖੜਾ ਕੀਤਾ? ਕਿਰਪਾਲਤਾ ਕੀਤੀ ਜਾਵੇ। ਹੁਣ ਪੈਨਲ ਫੈਕਲਟੀ ਦੀ ਸੀਨੀਅਰਤਾ ਤਿਆਰ ਕਰਨ ਸੰਬੰਧੀ
ਸਰ
ਅਨੈਕਸਚਰ ਚਾਰ ਆ ਗਿਆ। ਤੁਸੀਂ ਅਨੈਕਸਚਰ ਚਾਰ, ਆਹ ਲੈਟਰ ਚਾਰ ਚਾਰ ਪੱਚੀ ਦਾ ਜਿਹੜਾ ਅਨੈਕਸਚਰ ਚਾਰ ਵਾ, ਫਿਰ ਇਹਦੇ ਚ ਅੱਠ ਅੱਠ ਲਿਖਿਆ ਹੈ। ਇਹ ਲਿਖੇ ਤੇ ਲਿਖੀ ਰਹਿਣ ਦਿਓ ਲੈਣੇ। ਜੋ ਤੁਸੀਂ ਮੰਨਦੇ ਆ, ਉਹ ਇਹਦੇ ਨਾਲ ਤਾਂ ਕੱਟੀ ਜਾਂਦੇ ਆ। ਅਨੈਕਸਚਰ ਚਾਰ ਕੀ ਕਹਿੰਦਾ ਤੁਹਾਡਾ? ਚਾਰ ਚਾਰ ਪੱਚੀ ਕਿ ਉਹਦੀ ਜੁਆਇਨਿੰਗ ਮਿਤੀ ਸੱਤ ਅੱਠ ਬਾਰਾਂ, ਉਹਦੀ ਅੱਠ ਅੱਠ ਬਾਰਾਂ, ਤੇ ਜਿਹੜਾ ਆਹ ਦੋ ਗਿਆਰਾਂ ਦਾ ਪੱਤਰ ਹੈ, ਇਹ ਕਹਿੰਦਾ ਸੱਤ ਅੱਠ ਬਾਰਾਂ।
ਇਹ ਆਪਸ ਵਿੱਚ ਮਤਲਬ ਮੇਲ ਨਹੀਂ ਕਰਦੇ।
ਸਰ ਇਸੇ ਇਸੇ ਕਰਕੇ ਸਰ ਮੈਂ
ਇਸ ਕਰਕੇ ਹੈ ਨਾ, ਦਲਿਤ ਤੋਂ ਇਸ ਕਰਕੇ ਮੈਚ ਨਹੀਂ ਕਰਦਾ। ਜੇ ਉਹ ਦਲਿਤ ਨਾ ਹੁੰਦਾ, ਸਿੱਧੂ ਹੁੰਦਾ, ਬਰਾੜ ਹੁੰਦਾ, ਫਿਰ ਉਹ ਮੈਚ ਕਰ ਜਾਣਾ ਸੀ। ਤਾਂ ਉਹਨੂੰ ਪਰੇਸ਼ਾਨ, ਉਹਦਾ ਖੂਨ ਸੁੱਕਿਆ ਪਿਆ ਹੈ, ਉਹਦਾ ਮੂੰਹ ਦੇਖੋ ਬੱਗਾ ਹੋ ਗਿਆ ਪੀਲਾ।
ਆਹ ਆਹ ਦੇਖੋ ਸਰ, ਆ ਇਹ ਹੁਣ ਕਰੰਟ ਲੈਟਰ ਹੈ, ਡਿਪਾਰਟਮੈਂਟ ਨੇ ਕੱਢੀ ਸੀ ਸਰ।
ਸੁਪਰਡੈਂਟ ਸਾਹਿਬ, ਤੁਹਾਡੇ ਸੁਪਰਡੈਂਟ ਕੌਣ ਆ? ਤੁਸੀਂ ਸੀਨੀਅਰ ਸੁਪਰਡੈਂਟ ਕਿਹੜਾ ਤੁਹਾਡੇ ਕਾਲਜ ਦਾ ਸੁਪਰਡੈਂਟ ਕਿਹੜਾ ਅਸਲੀ?
ਕਾਲਜ ਤੋਂ ਤਾਂ ਸਰ ਇਹ ਆਏ ਆ ਜਿਹੜੇ ਕਾਲਜ, ਮਤਲਬ ਮੈਂ ਤਾਂ ਹੈੱਡ ਆਫਿਸ ਤੋਂ ਹੀ।
ਤੁਸੀਂ ਇਹਨਾਂ ਨੂੰ ਖਿੱਚੋ
ਠੀਕ ਹੈ ਜੀ,
ਵੀ ਜਦੋਂ ਆਹ ਚੀਜ਼ ਮੰਨ ਲਈ, ਆਹ ਤੁਸੀਂ ਪੜ੍ਹ ਕੇ ਨਹੀਂ ਲੈ ਕੇ ਆਏ, ਆਹ ਜਿਹੜਾ ਇਹਨਾਂ ਨੇ ਲਿਖਿਆ ਘੋਖ ਪੜਤਾਲ ਕਰਕੇ ਨਹੀਂ ਲੈ ਕੇ ਆਏ।
ਠੀਕ ਹੈ ਜੀ ਜੀ ਠੀਕ।
ਕਿਉਂ ਦਲਿਤ ਪ੍ਰੋਫੈਸਰਾਂ ਤੋਂ ਜੌਬ ਕਰਨ ਦੇਣੀ? ਅੰਬੇਡਕਰ ਨੂੰ ਵੀ ਨਹੀਂ ਕਰਨ ਦਿੱਤੀ ਸੀ, ਉਹ ਵੀ ਕਾਲਜ ਦਾ ਪ੍ਰੋਫੈਸਰ ਸੀ।
ਜੀ ਸਰ, ਇੱਦਾਂ ਦਾ ਕੋਈ ਵਿਤਕਰ
ਤੇ ਕਾਲਜ ਦੀ ਸਾਰੀ ਮੈਨੇਜਮੈਂਟ ਨੇ ਕਿਹਾ ਕਿ ਦਲਿਤ ਅੰਬੇਡਕਰ ਪੜ੍ਹਾ ਨਹੀਂ ਸਕਦਾ, ਉਹਨੂੰ ਅਸਤੀਫਾ ਦੇਣਾ ਪੈ ਗਿਆ।
ਸਰ, ਇਸ ਤਰ੍ਹਾਂ ਵਿਤਕਰੇ ਵਾਲੀ ਕੋਈ ਵਿਤਕਰਿਆਂ ਦੀ ਕੋਈ ਗੱਲ ਨਹੀਂ, ਵਿਤਕਰਿਆਂ ਦੀ ਸਰ ਕੋਈ ਗੱਲ ਨਹੀਂ, ਅਸੀਂ ਇਹਨਾਂ ਨੂੰ ਬਹੁਤ ਅੱਛਾ
ਮੈਡਮ ਜੀ, ਆ ਉਹ ਹੁਕਮ ਚੰਦ ਵੀ ਉਹੀ ਹੋਣ ਡਿਆ,
ਸਰ,
ਡੀਲ
ਉਹ ਰੋਣ ਡਿਆ।
ਦੋ ਦੋ ਹਜ਼ਾਰ ਸੋਲਾਂ ਜਦੋਂ ਡਿਸਾਈਡ ਹੋ ਗਏ ਸੀ ਸਰ, ਸਾਰਾ ਕੁਝ ਮਿਲ ਗਿਆ ਸੀ।
ਕਰਦੇ ਆ।
ਹੁਣ ਮੇਰੇ ਬੱਚੇ ਛੋਟੇ ਆ ਸਰ, ਮੈਨੂੰ ਕਹਿੰਦੇ Court ਜਾ।
ਜੇ ਇਹਨੂੰ ਹਾਰਟ ਅਟੈਕ ਹੋ ਜਾਏ, ਇਹਨੂੰ ਦਿਲ ਦਾ ਦੌਰਾ ਪੈ ਜਾਏ, who is responsible?
ਸਰ, ਮੈਂ ਪੰਜਾਹ ਸੱਠ ਹਜ਼ਾਰ ਰੁਪਏ ਕਿੱਥੇ ਤੋਂ ਵਕੀਲ ਲਊ ਸਰ?
ਕੋਈ ਕਿਸੇ ਨੇ ਨਹੀਂ ਕਿਹਾ ਤੁਹਾਨੂੰ ਕੋਰਟ ਨੂੰ।
ਕੋਰਟ ਤਾਂ ਕਿਸੇ ਨੇ ਵੀ ਨਹੀਂ ਕਿਹਾ।
ਪਰਸੋਂ ਸਾਡੀ ਜੇਪੀ ਸਰ ਨਾਲ ਮੀਟਿੰਗ ਚੱਲ ਰਹੀ ਸੀਗੀ।
ਤੁਸੀਂ ਤੁਹਾਡੀ ਪੋਸਟ ਕੀ ਹੈ ਜੀ?
ਮੇਰੇ ਅੰਡਰ ਸੈਕਟਰੀ ਹਾਂ।
ਤੁਸੀਂ ਪਲੀਜ਼ ਥੋੜਾ ਜਿਹਾ ਨਾ, ਤੁਸੀਂ ਤਾਂ ਹੈੱਡ ਆਫਿਸ 'ਚ ਬੈਠੇ ਹੋ, ਤੁਸੀਂ ਦੋਨੋਂ ਨਾ ਮਿਲ ਕੇ
ਜੀ ਜੀ ਜੀ
ਠੀਕ ਹੈ।
ਇਹ ਕਰਾਓ ਮਾੜਾ ਜਿਹਾ, ਇਹਨੂੰ ਸਾਫ਼ ਦਵਾਈ ਹੈ।
ਠੀਕ ਹੈ।
ਇਹਨੇ ਤਰੀਕ ਪਾਓ ਤੀਹ ਤਰੀਕ, ਇਹਨੂੰ ਮੁੜ ਕੇ ਕੇਸ ਨੂੰ ਵਿਚਾਰਿਆ ਜਾਵੇ।
ਠੀਕ।
ਔਰ ਅਨਆਫੀਸ਼ੀਅਲੀ ਕਹਿ ਰਿਹਾ ਮੈਂ ਗੱਲ ਤੁਹਾਨੂੰ, ਮੈਂ ਹਲੇ ਲਿਖਤ 'ਚ ਕੁਝ ਨਹੀਂ ਲੈ ਕੇ ਆਉਂਦਾ।
ਠੀਕ ਹੈ।
ਔਰ ਤੀਹ ਜੁਲਾਈ ਤੱਕ ਦਾ ਜਿਹੜਾ ਸਮਾਂ ਉਹ ਲਾਈਨ ਬਿੰਦੂ ਪਿਆ ਰਹਿਣ ਦਾ ਜਿਹੜਾ ਪਾਇਆ ਹੋਣਾ, ਉਸ ਕੁਝ ਨਹੀਂ ਪੜ੍ਹਨਾ ਆਪਾਂ।
ਸਰ, ਇਹਨਾਂ ਨੇ ਤਨਖਾਹ ਫੇਰ ਨਹੀਂ ਰਿਲੀਜ਼ ਕਰਨੀ ਸਰ ਮੇਰੀ। ਇਹ ਸਰ ਹੁਣ ਕਰੰਟ ਇਹ sir current current
ਤੀਹ ਜੁਲਾਈ ਦੇਖੋ ਤਨਖਾਹ।
ਸਰਕਾਰ ਦਾ ਮੈਟਰ ਹੈ ਨਾ ਜਿਹੜਾ
sir current sir letter issue ਕੀਤੀ ਸੀਗੀ ਵੀ ਤੁਸੀਂ ਹੁਕਮ ਚੰਦ ਦੀ ਤਨਖਾਹ ਤੇ ਰੋਕੇ। ਡਾਇਰੈਕਟੋਰੇਟ ਇਹਨਾਂ ਨੇ ਆਫਿਸ ਨੇ ਲੈਟਰ ਇਸ਼ੂ ਕੀਤੀ ਆ ਪੀ ਸਰ ਉੱਪਰਲੀ ਲੈਟਰ।
ਸੁਣਨ ਸਾਹਿਬ, ਇਹਨੂੰ ਬਿਠਾਲ ਕੇ ਨਾ ਚਾਹ ਚੂ ਪਿਲਾ ਕੇ, ਪਾਣੀ ਪੂਣੀ,
ਸਰ, ਕੋਈ ਗੱਲ
ਇਹਨੂੰ ਬਿਠਾ ਕੇ ਨਾ ਸਾਰਾ ਹਨਾ ਅਰਪਿਤ, ਇਹਨੂੰ ਬਿਠਾ ਕੇ
ਠੰਡੇ ਦਿਮਾਗ ਨਾਲ। ਸੈਟੀ ਸਾਹਿਬ,
ਜੀ ਜੀ, ਠੀਕ ਹੈ,
ਸਾਰਾ ਪ੍ਰਿੰਸੀਪਲ ਸਾਹਿਬ ਦੇ
ਸਰ,
ਕੋਈ ਗੱਲ ਨਹੀਂ,
ਨਾਲ
ਇਹ ਮੇਰੀ ਹੈ ਲੈਟਰ।
ਪ੍ਰਿੰਸੀਪਲ
ਗੱਲ ਕਰਕੇ ਨਾ, ਹਾਂ,
ਜਿਹਦਾ ਕੋਈ ਕਾਗਜ਼ ਕੰਮ ਦਾ ਉਹ ਲੈ ਜਾਓ। ਆਹ ਲਿਖੋ ਜੀ,
ਜੇ ਮਿਲਦੇ ਹੋਣਗੇ ਤਾਂ ਜ਼ਰੂਰ ਮਿਲੂਗੀ।
ਤਰੀਕ ਪਾਓ ਤੀਹ ਜੁਲਾਈ ਦਾ, ਥਰਟੀ ਡੇਜ਼।
ਪ੍ਰਿੰਸੀਪਲ ਨਾਲ। ਠੀਕ ਹੈ।
ਠੀਕ ਹੈ।